Punjab ਗਵਰਨਮੈਂਟ ਵੱਲੋਂ ਚਲਾਈ ਗਈ ਇੱਕ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸਪੋਰਟ 'ਚ ਅਸੀਂ ਸਾਰੇ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਅਸੀਂ ਇੱਕ ਮੀਟਿੰਗ ਕੀਤੀ।
Punjab ਦੀ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਕਰਵਾਈ ਗਈ ਮੁਹਿੰਮ ਦੀ ਰਫ਼ਤਾਰ ਜ਼ੋਰਾਂ-ਸ਼ੋਰਾਂ ਤੇ ਚੱਲ ਰਹੀ ਹੈ ਤੇ ਵੱਖ-ਵੱਖ ਇਲਾਕਿਆਂ 'ਚ ਨਸ਼ਾ ਵੇਚਣ ਵਾਲੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾ ਰਹੀ ਹੈ। ਹਾਲ ਹੀ 'ਚ ਦੱਸ ਦਈਏ, ਪਟਿਆਲਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਖਾਸ ਮੀਟਿੰਗ ਰੱਖੀ ਗਈ, ਜਿਸ ਮੌਕੇ ਬਹੁਤ ਸਾਰੇ Punjabi ਕਲਾਕਾਰਾਂ ਨੇ ਪਹੁੰਚ ਕੇ ਆਪਣਾ ਹਿੱਸਾ ਪਾਇਆ ਤੇ ਆਪਣੀ ਸਪੋਰਟ ਪਟਿਆਲਾ ਦੇ ਐਸਐਸਪੀ ਦਫ਼ਤਰ ਵਿੱਚ ਜਾ ਕੇ ਕੀਤੀ। ਇਸ ਮੌਕੇ masha ali, Sachin Ahuja, Inder Chahal, Kamal Khan ਸਣੇ ਹੋਰ ਕਈ ਨਾਮੀ ਚਿਹਰੇ ਪਹੁੰਚੇ ਤੇ ਆਪਦਾ ਹਿੱਸਾ ਨਸ਼ਿਆਂ ਖਿਲਾਫ ਹੋ ਰਹੇ ਇਸ ਮੁਹਿੰਮ ਨਾਲ ਸਪੋਰਟ ਕਰਕੇ ਪਾਇਆ। ਪਟਿਆਲਾ ਪੁਲਿਸ ਨੇ ਵੀਡੀਓ ਸਾਂਝੀ ਕਰਦੇ ਹੋਏ ਲਿਖਿਆ ਕਿ ਇਸ ਮੁਹਿੰਮ 'ਚ ਹਥਿਆਰਾਂ ਦੀ ਲੋੜ ਨਹੀਂ ਹੈ, ਇੱਕ ਕਲਾਕਾਰ ਦੀ ਆਵਾਜ਼ ਲੋਕਾਂ ਨੂੰ ਪ੍ਰੇਰਿਤ ਕਰ ਸਕਦੀ ਹੈ ਤੇ ਅਸੀਂ ਆਸ ਕਰਦੇ ਕਿ Punjab ਨੂੰ ਨਸ਼ਿਆਂ ਤੋਂ ਦੂਰ ਕਰਕੇ ਰਹਾਂਗੇ। ਜ਼ਰਾ ਇੱਕ ਵਾਰ ਤੁਸੀਂ ਵੀ ਨਜ਼ਰ ਕਰੋ ਇਸ ਵੀਡੀਓ ਦੇ ਵੱਲ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ, ਮੈਂ Sachin Ahuja ਔਰ ਅਸੀਂ ਅੱਜ ਸਾਰੇ ਆਰਟਿਸਟ ਇੱਥੇ patiala police ਦੇ SSP office 'ਚ ਇਕੱਠੇ ਹੋਏ ਹਾਂ। ਅਹ Punjab ਗਵਰਨਮੈਂਟ ਵੱਲੋਂ ਚਲਾਈ ਗਈ ਇੱਕ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸਪੋਰਟ 'ਚ ਅਸੀਂ ਸਾਰੇ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਅਸੀਂ ਇੱਕ ਮੀਟਿੰਗ ਕੀਤੀ ਹੈ ਔਰ ਅਸੀਂ ਸਾਰੇ ਹੀ ਇਸ ਮੁਹਿੰਮ 'ਚ Punjab ਸਰਕਾਰ ਦੇ ਨਾਲ ਹਾਂ, ਅਸੀਂ patiala police ਦੇ ਨਾਲ ਹਾਂ। ਸਾਡੇ ਐਸਐਸਪੀ ਸਾਹਿਬ ਵਰੁਣ ਸ਼ਰਮਾ ਜੀ, ਅਹ ਇਹ ਵੀ ਬਹੁਤ ਡਟ ਕੇ ਅਹ ਇਸ ਮੁਹਿੰਮ 'ਚ ਮਿਹਨਤ ਕਰ ਰਹੇ ਹੈ। ਸੋ ਅਸੀਂ ਆਪਣੇ ਵੱਲੋਂ ਵਾਅਦਾ ਕਰਦੇ ਹਾਂ ਜੀ, ਅਸੀਂ ਸਾਰੇ ਇਹਦੇ ਵਿੱਚ ਤੁਹਾਡਾ ਸਾਥ ਦੇਵਾਂਗੇ ਔਰ ਆਪਣੇ ਵੱਲੋਂ ਜਿੰਨਾ ਵੀ ਜ਼ਿਆਦਾ ਤੋਂ ਜ਼ਿਆਦਾ ਅਵੇਅਰਨੈਸ ਅਸੀਂ ਯੂਥ ਦੇ ਵਿੱਚ ਇਸ ਗੱਲ ਨੂੰ ਲੈ ਕੇ ਪਹੁੰਚਾ ਸਕਦੇ ਹਾਂ ਆਪਣੇ ਗਾਣਿਆਂ ਦੇ ਜ਼ਰੀਏ ਜਾਂ ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ, ਉਹ ਸਾਰੀ ਕੋਸ਼ਿਸ਼ਾਂ ਆਪਾਂ ਆਪਣੇ ਵੱਲੋਂ ਕਰਾਂਗੇ। ਤੇ ਜੇ ਸਾਡੇ ਇਸ ਐਫਰਟ ਨਾਲ ਇੱਕ ਵੀ ਇਨਸਾਨ ਦੀ ਜ਼ਿੰਦਗੀ ਬਦਲਦੀ ਹੈ ਤਾਂ ਸਾਨੂੰ ਬਹੁਤ ਖੁਸ਼ੀ ਹੋਏਗੀ। So thank you so much sir, ਤੁਸੀਂ ਇਹ ਇਨੀਸ਼ੀਏਟਿਵ ਲਈ ਸਾਨੂੰ ਇੱਥੇ ਬੁਲਾਇਆ ਔਰ ਅਸੀਂ ਤੁਹਾਡੇ ਨਾਲ ਹਾਂ ਜੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ। ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।